ਯੈਸ, ਹੁਣ ਆ ਗਿਆ ਸਵਾਦ। ਸਰ, ਇੱਕ ਗੱਲ ਪੁੱਛਣੀ ਸੀਗੀ।
ਹਾਂਜੀ, ਪੁੱਛੋ।
ਸਰ, ਸਵਾਦ ਤੇ ਸਕੂਨ 'ਚ ਕੀ ਫਰਕ ਹੁੰਦਾ?
ਸਵਾਦ ਤੇ ਸਕੂਨ ਦੇ ਵਿੱਚ?
ਹਾਂਜੀ।
ਚਲੋ ਮੈਂ ਦੱਸਦਾ।
ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਸਵਾਦ ਦੀ। ਬਾਹਰ ਬਹੁਤ ਠੰਡਾ, ਧੁੰਦ ਪਈ ਹੋਈ ਆ। ਆਪਾਂ ਕਮਰਿਆਂ 'ਚ ਵੜੇ ਕੰਬਲਾਂ ਦਾ ਨਿੱਘ ਮਾਣ ਰਹੇ ਹਾਂ। ਇੱਕ ਹੱਥ ਦੇ ਵਿੱਚ ਆਪਣੇ ਚਾਹ ਦਾ ਕੱਪ ਆ, ਦੂਜੇ ਹੱਥ ਵਿੱਚ ਆਪਣੇ ਫੋਨ ਆ, ਮੋਬਾਇਲ ਫੋਨ ਆ। ਆਪਾਂ ਕਦੇ ਸਨੈਪਚੈਟ, ਕਦੇ ਇੰਸਟਾਗ੍ਰਾਮ, ਕਦੇ ਫੇਸਬੁੱਕ, ਮਤਲਬ ਪੂਰਾ ਟਾਈਮ ਸਪੈਂਡ ਕਰ ਰਹੇ ਹਾਂ ਸੋਸ਼ਲ ਮੀਡੀਆ 'ਤੇ। ਅਤੇ ਆਪਾਂ ਨੂੰ ਕੋਈ ਟੈਨਸ਼ਨ ਨਹੀਂ ਹੈਗੀ ਉੱਠਣ ਦੀ, ਜਾਗਣ ਦੀ, ਚਾਹੇ ਨੌ ਵੱਜ ਰਹੇ ਨੇ, ਚਾਹੇ ਦਸ ਵੱਜ ਰਹੇ ਨੇ, ਪਰ ਨਿਰੰਤਰ ਸੌਂ ਰਹੇ ਹਾਂ, ਉੱਠ ਰਹੇ ਹਾਂ, ਜਾਗ ਰਹੇ ਹਾਂ, ਫੇਰ ਸੌਂ ਰਹੇ ਹਾਂ ਅਤੇ ਕੋਈ ਟੈਨਸ਼ਨ ਨਹੀਂ ਆਪਾਂ ਨੂੰ। ਇਹਨੂੰ ਕਹਿੰਦੇ ਨੇ ਸਵਾਦ। ਅਤੇ ਦੂਜੇ ਪਾਸੇ ਜੇ ਗੱਲ ਕਰੀਏ ਸਕੂਨ ਦੀ, ਟਾਈਮ ਵੀ ਉਹੀ ਆ, ਧੁੰਦ ਵੀ ਉਨੀ ਹੀ ਆ ਅਤੇ ਠੰਡ ਵੀ ਉਨੀ ਆ, ਪਰ ਆਪਾਂ ਸਵੇਰੇ ਸਾਝਰੇ ਜਾਗ ਰਹੇ ਹਾਂ। ਚਾਰ ਚਾਰ, ਸਾਢੇ ਸਾਢੇ ਚਾਰ ਵਜੇ ਆਪਾਂ ਉੱਠ ਕੇ ਆਪਣੀ ਮਿਹਨਤਾਂ ਕਰ ਰਹੇ ਹਾਂ। ਹੱਥ ਪੈਰ ਸੁੰਨ ਹੋ ਜਾਂਦੇ ਨੇ, ਪੇਨ ਕਰਨ ਲੱਗ ਜਾਂਦੇ ਨੇ, ਇੱਥੋਂ ਤੱਕ ਆਪਣੇ ਕੱਪੜੇ ਗਿੱਲੇ ਹੋ ਜਾਂਦੇ ਨੇ ਧੁੰਦ ਨਾਲ, ਪਰ ਫਿਰ ਵੀ ਆਪਾਂ ਮਿਹਨਤ ਛੱਡਦੇ ਨਹੀਂ ਹੈਗੇ। ਹਰ ਰੋਜ਼ ਸਵੇਰੇ ਉੱਠਣ 'ਤੇ ਆਪਣੀ ਜੰਗ ਚੱਲਦੀ ਆ ਆਲਸ ਅਤੇ ਸੁਸਤੀ ਨਾਲ, ਪਰ ਆਪਾਂ ਰੋਜ਼ ਉਹ ਜੰਗ ਜਿੱਤ ਕੇ ਆਉਂਦੇ ਹਾਂ, ਮਿਹਨਤ ਕਰਦੇ ਹਾਂ ਅਤੇ ਇਹ ਮਿਹਨਤਾਂ ਨੇ ਜਿਹੜੀਆਂ ਇਹ ਆਪਾਂ ਨੂੰ ਬਹੁਤ ਐਡਵਾਂਸ ਕਰ ਦਿੰਦੀਆਂ ਨੇ। ਆਪਾਂ ਫਿਜ਼ੀਕਲੀ ਤੌਰ 'ਤੇ ਤਾਂ ਫਿੱਟ ਹੁੰਦੇ ਹੁੰਦੇ ਹਾਂ, ਨਾਲ ਦੀ ਨਾਲ ਆਪਾਂ ਮੈਂਟਲੀ ਤੌਰ 'ਤੇ ਵੀ ਬਹੁਤ ਜ਼ਿਆਦਾ ਸਟਰੋਂਗ ਹੋ ਜਾਂਦੇ ਹਾਂ ਅਤੇ ਇਹੀ ਮਿਹਨਤ ਆਪਾਂ ਨੂੰ ਅੱਗੇ ਵੱਡੇ ਵੱਡੇ ਇਵੈਂਟਾਂ ਤੱਕ ਲੈ ਕੇ ਜਾਂਦੀਆਂ ਨੇ। ਉੱਥੇ ਵੀ ਮਿਹਨਤ ਬਹੁਤ ਜ਼ਿਆਦਾ ਕਰਨੀ ਪੈਂਦੀ ਆ, ਬਹੁਤ ਕੰਪੀਟੀਸ਼ਨ ਮਿਲਦਾ, ਬਹੁਤ ਜ਼ਿਆਦਾ ਹਾਰਡ ਕੰਪੀਟੀਟਰ ਮਿਲਦੇ ਨੇ ਉੱਥੇ। ਇਹ ਮਿਹਨਤਾਂ ਨਾ ਆਪਾਂ ਨੂੰ ਵਿਕਟਰੀ ਸਟੈਂਡ 'ਤੇ ਚੜ੍ਹਾਉਂਦੀਆਂ ਨੇ। ਵਿਕਟਰੀ ਸਟੈਂਡ 'ਤੇ ਚੜ੍ਹ ਕੇ ਆਪਾਂ ਟਰੋਫੀਆਂ ਹਾਸਲ ਕਰਦੇ ਹਾਂ, ਮੈਡਲ ਹਾਸਲ ਕਰਦੇ ਹਾਂ ਅਤੇ ਸਰਟੀਫਿਕੇਟ ਹਾਸਲ ਕਰਦੇ ਹਾਂ ਅਤੇ ਸਭ ਤੋਂ ਵੱਡੀ ਗੱਲ, ਉਹ ਸਨਮਾਨ ਹਾਸਲ ਕਰਦੇ ਹਾਂ ਜਿਹੜੇ ਦੁਨੀਆ ਦੇ ਸਿਰਫ ਦੋ ਪਰਸੈਂਟ ਲੋਕਾਂ ਨੂੰ ਮਿਲਦਾ। ਹਜ਼ਾਰਾਂ ਲੋਕ ਆਪਣੇ ਵਾਸਤੇ ਤਾੜੀਆਂ ਵਜਾਉਂਦੇ ਨੇ, ਆਪਣਾ ਸਨਮਾਨ ਕਰਦੇ ਨੇ। ਉੱਥੇ ਮੌਜੂਦ ਹਰ ਇੱਕ ਸ਼ਖਸੀਅਤ ਤੁਹਾਨੂੰ ਦਿਲੋਂ ਸਨਮਾਨਿਤ ਕਰਦੇ ਨੇ ਅਤੇ ਤੁਹਾਡੇ ਜਿੱਤੇ ਮੈਡਲ ਅੱਗੇ ਹੋਰ ਕਿੰਨੇ ਖਿਡਾਰੀਆਂ ਲਈ ਪ੍ਰੇਰਨਾ ਦਾ ਸਰੋਤ ਨੇ। ਤੁਹਾਡਾ ਜਿੱਤਿਆ ਹਰ ਇੱਕ ਖਿਤਾਬ ਤੁਹਾਡੀ ਅਣਥੱਕ ਮਿਹਨਤ, ਬਲੀਦਾਨ, ਸੈਕਰੀਫਾਈਸਿਸ ਦੀ ਕਹਾਣੀ ਹੁੰਦਾ ਹੈ।
ਇਹ ਉਹੀ ਸਮਾਂ ਹੁੰਦਾ ਜਦੋਂ ਆਪਾਂ ਨੂੰ ਆਪਣੀ ਹਰ ਇੱਕ ਕੋਸ਼ਿਸ਼ ਦਾ, ਆਪਣੇ ਮਾਪਿਆਂ ਦੀ ਹਰ ਇੱਕ ਕੋਸ਼ਿਸ਼ ਦਾ, ਆਪਣੇ ਕੋਚ ਦੀ ਹਰ ਇੱਕ ਕੋਸ਼ਿਸ਼ ਦਾ ਮੁੱਲ ਮਿਲਦਾ ਅਤੇ ਇਹ ਮੁੱਲ ਇੰਨਾ ਵੱਡਾ ਹੁੰਦਾ, ਆਪਾਂ ਆਪਣੀਆਂ ਸਾਰੀਆਂ ਦੁੱਖ ਤਕਲੀਫਾਂ ਸਾਰੀਆਂ ਭੁੱਲ ਜਾਂਦੇ ਹਾਂ। ਆਪਾਂ ਆਪਣੀ ਮਿਹਨਤ ਨਾਲ ਆਪਣੇ ਮਾਪਿਆਂ ਦਾ, ਆਪਣੇ ਸਕੂਲ ਦਾ, ਆਪਣੇ ਸਾਰੇ ਸਮਾਜ ਦਾ ਸਿਰ ਉੱਚਾ ਕਰ ਦਿੰਦੇ ਹਾਂ। ਇਸ ਸਮੇਂ ਆਪਣੇ ਅੱਖਾਂ ਵਿੱਚ ਚਮਕ ਹੁੰਦੀ ਆ ਅਤੇ ਮਨ ਦੇ ਵਿੱਚ ਇੱਕ ਅਜੀਬ ਜਿਹੀ ਫੀਲਿੰਗ ਆਉਂਦੀ ਆ। ਉਹ ਜਿਹੜੀ ਫੀਲਿੰਗ ਹੁੰਦੀ ਆ, ਉਹਨੂੰ ਹੀ ਕਹਿੰਦੇ ਨੇ ਸਕੂਨ। ਪਤਾ ਲੱਗਿਆ?